ਜੇ ਬੰਦੇ ਨੂੰ ਬਾਹਰ ਖਾਣ ਪੀਣ ਦੀ ਆਦਤ ਪੈ ਜਾਏ ਨਾ, ਤੇ ਉਹਨੂੰ ਘਰ ਦੀ ਰੋਟੀ ਸਵਾਦ ਨਹੀਂ ਲੱਗਦੀ। ਤੇ ਜੇ ਜੱਗੂ ਨੂੰ ਬਾਹਰ ਮੂੰਹ ਮਾਰਨ ਦੀ ਆਦਤ ਪੈ ਗਈ, ਇਸ ਤੋਂ ਪਹਿਲਾਂ ਹੀ ਉਹਨੂੰ ਆਪਣੇ ਵੱਸ 'ਚ ਕਰ। ਮੇਰੇ ਵੱਲ ਕੀ ਵੇਖੀ ਜਾਨੀ ਏ? ਜਾ ਉਹਦਾ ਕੁੜਤਾ ਪਜਾਮਾ ਲੱਭ ਕੇ ਦੇ ਕੇ ਆ।
ਹਾਂਜੀ।
ਸਮਝਦੀ ਨਹੀਂ ਕੋਈ ਗੱਲ, ਕੀ ਬੰਦਾ ਇਹਨੂੰ ਦੱਸੇ।
ਬਥੇਰਾ ਦਿਲ ਨੂੰ ਸਮਝਾਉਣਾ, ਪਰ ਅਜੇ ਇਹਨੇ ਰਾਵੀ ਤੋਂ ਬਿਨਾਂ ਜੀਣਾ ਹੀ ਨਹੀਂ ਸਿੱਖਿਆ।
ਉਂਝ ਤਾਂ ਤੁਹਾਨੂੰ ਬਹਾਦਰ ਬਣ ਕੇ ਮੈਂ ਵੀ ਬੜੀਆਂ ਤਸੱਲੀਆਂ ਦਿੰਨੀ ਆ, ਪਰ ਸੱਚ ਪੁੱਛੋ ਨਾ ਤਾਂ ਮੇਰਾ ਦਿਲ ਵੀ ਅੰਦਰੋਂ ਅੰਦਰ ਹੀ ਬਹੁਤ ਉਦਾਸ ਆ।
ਸਾਡੀ ਤਾਂ ਇੱਕ ਆ, ਧੀਆਂ ਸੱਤ ਵੀ ਹੋਣ ਤਾਂ ਮਾਂ-ਪਿਓ ਦਾ ਇਹੀ ਹਾਲ ਹੁੰਦਾ ਹੈ।
ਵਿਆਹ ਤੋਂ ਮਗਰੋਂ ਚਿੜੀਆਂ ਕਾਵਾਂ ਨਾਲ ਹੀ ਗੱਲਾਂ ਕਰੀਦੀਆਂ ਈ ਉਹਨਾਂ ਦੀਆਂ, ਉਹਨਾਂ ਤੋਂ ਹਾਲ ਪੁੱਛੀਦਾ। ਤੁਹਾਨੂੰ ਪਤਾ, ਪਹਿਲਾਂ ਜਦੋਂ ਕਦੇ ਆਪਣੇ ਬਨੇਰੇ ਤੇ ਆ ਕੇ ਕਾਂ ਬੈਠਦਾ ਹੁੰਦਾ ਸੀ ਨਾ, ਤਾਂ ਮੈਂ ਉਹਨੂੰ ਉਡਾ ਦਿੰਦੀ ਹੁੰਦੀ ਸੀ। ਪਰ ਹੁਣ ਤਾਂ ਮੈਂ ਆਪਣੇ ਹੱਥੀਂ ਆਪ ਉਹਨੂੰ ਚੂਰੀ ਪਾਉਂਦੀ ਆ ਕਿ ਕੀ ਪਤਾ ਖੌਰੇ ਉਹ ਮੇਰੀ ਧੀ ਦਾ ਹੀ ਕੋਈ ਸੁਨੇਹਾ ਲੈ ਕੇ ਆਇਆ ਹੋਵੇ।
ਵੈਸੇ ਉਹ ਵੀ ਸਾਨੂੰ ਯਾਦ ਕਰਦੀ ਹੋਏਗੀ ਨਾ?
ਹਾਂ, ਜੇ ਤੁਸੀਂ ਆਖੋ ਤਾਂ ਆਪਾਂ ਕੱਲ੍ਹ ਨੂੰ ਚੱਲੀਏ ਉਹਨੂੰ ਮਿਲਣ।
ਨਹੀਂ ਨਹੀਂ,
ਪਰ ਆਪਾਂ ਤਾਂ ਉਹਦੇ ਕੋਲ ਪਹਿਲੀ ਵਾਰ ਜਾਣਾ ਏ ਨਾ।
ਅਜੇ ਉਹਦੇ ਵਿਆਹ ਨੂੰ ਚਿਰ ਹੀ ਕਿੰਨਾ ਕੁ ਹੋਇਆ, ਦੋ ਕੁ ਚੰਨ ਲੰਘ ਲੈਣ ਦੇ, ਫੇਰ ਚੱਲਾਂਗੇ।
ਆਹ, ਓਹੋ। ਦਾਰੋ, ਲੈ ਚਾਹ ਦਾ ਘੁੱਟ ਭਰ। ਦੇਖੀ ਤੱਤੀ ਐ। ਦਾਰੋ, ਕੀ ਗੱਲ? ਕਈ ਦਿਨਾਂ ਤੋਂ ਬੜੀ ਪਰੇਸ਼ਾਨ ਜੀ ਦਿਖਦੀ ਹੈ, ਸਭ ਖੈਰ ਤੇ ਹੈ ਨਾ?
ਖੈਰ ਕਾਹਦੀ ਏ ਜ਼ੋਰਾ, ਤੇਰੇ ਸਾਹਮਣੇ ਹੀ ਏ ਸਾਰਾ ਕੁਝ। ਮੈਂ ਜੱਗੂ ਤੋਂ ਬੜੀ ਪਰੇਸ਼ਾਨ ਹਾਂ। ਮੈਂ ਤੇ ਸੋਚਿਆ ਸੀ ਵਿਆਹ ਤੋਂ ਬਾਅਦ ਜੱਗੂ ਸੁਧਰ ਜਾਏਗਾ, ਪਰ ਇਹ ਤੇ ਹਾਲਤ ਅੱਗੇ ਨਾਲੋਂ ਵੀ ਵਿਗੜ ਗਈ। ਪਹਿਲਾਂ ਤਾਂ ਫੇਰ ਕਦੇ ਕਦਾਈ ਆ ਕੇ ਘਰੇ ਸੌਂ ਜਾਂਦਾ ਸੀ। ਜਿੱਦਣ ਦਾ ਵਿਆਹ ਹੋਇਆ ਇੱਕ ਦਿਨ ਵੀ ਆਪਣੀ ਵਹੁਟੀ ਕੋਲ ਆ ਕੇ ਨਹੀਂ ਸੁੱਤਾ।
ਫਿਕਰ ਮੈਨੂੰ ਵੀ ਹੈ ਇਸ ਗੱਲ ਦਾ। ਐਨੀ ਸੋਹਣੀ ਸੁਨੱਖੀ ਭੋਲੀ ਭਾਲੀ ਜਿਹੀ ਕੁੜੀ, ਸਮਝ ਨਹੀਂ ਆਂਦੀ ਜੱਗੂ ਉਹਦੇ ਨਾਲ ਐਦਾਂ ਦਾ ਸਲੂਕ ਕਿਉਂ ਕਰਦਾ।
ਜੱਗੂ ਉਹਨੂੰ ਇੰਨਾ ਪਿਆਰ ਕਰਦਾ ਹੈ, ਆਪਣੀ ਪਸੰਦ ਨਾਲ ਉਹਦੇ ਨਾਲ ਵਿਆਹ ਕਰਾਇਆ ਹੈ, ਫੇਰ ਪਤਾ ਨਹੀਂ ਉਹ ਤੋਂ ਦੂਰ ਦੂਰ ਕਿਉਂ ਰਹਿੰਦਾ।
ਹਾਂ, ਤਾਰੋ, ਇੱਕ ਗੱਲ ਕਹਾਂ ਤੈਨੂੰ, ਹੈ ਤੇ ਛੋਟਾ ਮੂੰਹ ਵੱਡੀ ਗੱਲ। ਕਿਤੇ ਆਪਣਾ ਜੱਗੂ ਬਾਹਰ ਕਿਸੇ ਜਨਾਨੀ ਦੇ ਹੱਥ ਕੰਡੇ ਤਾਂ ਨਹੀਂ ਚੜਿਆ?
ਨਹੀਂ ਨਹੀਂ ਨਹੀਂ, ਮੇਰਾ ਪੁੱਤਰ ਲੱਖ ਬੁਰਾ ਹੋਵੇ, ਜਿੰਨੀਆਂ ਮਰਜ਼ੀ ਮਾੜੀਆਂ ਆਦਤਾਂ ਉਹਦੇ 'ਚ ਹੋਣ, ਪਰ ਇਹ ਭੈੜੀ ਆਦਤ ਉਹਦੇ 'ਚ ਨਹੀਂ ਹੈਗੀ।
ਫੇਰ ਤੂੰ ਇੰਜ ਕਰ, ਇੱਕ ਵਾਰੀ ਪਿਆਰ ਨਾਲ ਰਾਵੀ ਨੂੰ ਪੁੱਛ, ਹੋ ਸਕਦਾ ਉਹ ਤੇਰੇ ਕੋਲ ਸਾਰੀ ਗੱਲ ਦੱਸ ਦੇਵੇ। ਨਾਲੇ ਕੀ ਪਤਾ ਆਪਸੀ ਕੋਈ ਝਗੜਾ ਹੋਇਆ ਹੋਵੇ ਇਹਨਾਂ ਦਾ।
ਜੇ ਝਗੜਾ ਹੋਇਆ ਵੀ ਹੋਵੇ ਤਾਂ ਵੀ ਉਹ ਇੰਨੀ ਭਲੀ ਮਾਨਸ ਜਿਹੀ ਕੁੜੀ ਐ, ਉਹਨੇ ਇਹਨੂੰ ਆਪ ਹੀ ਮਨਾ ਲੈਣਾ ਸੀ। ਨਹੀਂ ਜ਼ੋਰਾ, ਗੱਲ ਤੇ ਜ਼ਰੂਰ ਕੋਈ ਹੋਰ ਹੈ ਜਿਹੜੀ ਸਾਡੀ ਸਮਝ 'ਚ ਨਹੀਂ ਆ ਰਹੀ। ਤੂੰ ਇੰਜ ਕਰੀਂ, ਬਾਸੂ ਨੂੰ ਕਹੀਂ ਸਵੇਰੇ ਮੁਨਸ਼ੀ ਨੂੰ ਲੈ ਕੇ ਆਵੇ। ਮੁਨਸ਼ੀ ਨੂੰ ਇਸ ਬਾਰੇ ਜ਼ਰੂਰ ਕੁਝ ਪਤਾ ਹੋਏਗਾ। ਆਪਾਂ ਮੁਨਸ਼ੀ ਤੋਂ ਪੁੱਛਨੇ ਆ। ਚੁੱਪ! ਇੱਧਰ ਉੱਧਰ ਦੀ ਕੋਈ ਗੱਲ ਨਹੀਂ ਕਰਨੀ ਮੇਰੇ ਨਾਲ। ਮੈਂ ਜੋ ਪੁੱਛਾਂ ਉਹਦਾ ਮੈਨੂੰ ਸਾਫ਼-ਸਾਫ਼ ਤੇ ਸਿੱਧਾ ਜਵਾਬ ਦੇਣਾ।
ਜੀ ਸ਼ਾਨੀ ਜੀ।
ਜਿੱਦਣ ਤੁਸੀਂ ਰੰਗੂ ਦੇ ਘਰ ਕਬਜ਼ਾ ਲੈਣ ਗਏ ਸੋ, ਉਦਣ ਉੱਥੇ ਕੀ ਹੋਇਆ ਸੀ?
ਮੈਂ ਉਹ ਮੈਨੂੰ ਦਰਅਸਲ ਉਹ ਮੈਂ
ਕੀ ਮੈਂ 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 ਕਰੀ ਜਾਣਾ? ਸਿੱਧੀ ਗੱਲ ਦੱਸ, ਕੀ ਹੋਇਆ ਸੀ?
ਮੈਨੂੰ ਮਾਫ ਕਰ ਦਿਓ ਸ਼ਾਨੀ ਜੀ। ਮੈਨੂੰ ਜੱਗੂ ਨੇ ਸਾਫ਼ ਮਨਾ ਕਰ ਦਿੱਤਾ ਸੀਗਾ ਕਿ ਤੁਹਾਨੂੰ ਕੁਝ ਵੀ ਨਾ ਦੱਸਾਂ। ਜੇ ਤੁਸੀਂ ਨਾਰਾਜ਼ ਹੋ ਜਾਓਗੇ ਤਾਂ ਤੁਹਾਨੂੰ ਤਾਂ ਮੈਂ ਮਨਾ ਸਕਦਾ, ਪਰ ਜੱਗੂ ਦੀ ਨਾਰਾਜ਼ਗੀ ਮੈਂ ਮੁੱਲ ਨਹੀਂ ਲੈ ਸਕਦਾ।
ਇਹ ਮੇਰੀ ਗੱਲ ਦਾ ਜਵਾਬ ਨਹੀਂ। ਜੋ ਮੈਂ ਪੁੱਛ ਰਹੀ ਹਾਂ ਉਹ ਦੱਸ।
ਜਦੋਂ ਰੰਗੂ ਦੇ ਘਰ ਅਸੀਂ ਕਬਜ਼ਾ ਲੈਣ ਗਏ ਸਾਂ, ਉੱਥੇ ਜੱਗੂ ਬਹੁਤ ਜ਼ਿਆਦਾ ਨਾਰਾਜ਼ ਹੋ ਗਿਆ। ਤੇ ਉਸ ਤੋਂ ਬਾਅਦ ਜੱਗੂ ਨੇ ਰੰਗੂ ਨੂੰ ਧੱਕਾ ਦੇ ਦਿੱਤਾ। ਫਿਰ ਉਹਦੀ ਕੁੜੀ ਸਾਹਮਣੇ ਆ ਗਈ ਤੇ ਉਹਨੇ ਆ ਕੇ
ਆ ਕੇ
ਉਹਨੇ ਆ ਕੇ
ਉਹ ਬੋਲ, ਉਹਨੇ ਆ ਕੇ ਕੀ?
ਉਹਨੇ ਆ ਕੇ ਜੱਗੂ ਨੂੰ ਚੰਡ ਮਾਰਤੀ।
ਬਾਸੂ, ਬਾਸੂ,
ਨਾ ਤੈਨੂੰ ਕਿਹੜੀ ਲੋੜ ਪਈ ਸੀ ਸ਼ਾਣੀ ਨੂੰ ਸਾਰਾ ਕੁਝ ਦੱਸਣ ਦੀ?
ਫਿਰ ਇਹ ਸੱਚ ਮੈਂ ਕਦੋਂ ਤੱਕ ਲੁਕਾਉਂਦਾ? ਜੇ ਉਹਨਾਂ ਨੂੰ ਮੈਂ ਨਾ ਦੱਸਦਾ ਤਾਂ ਉਹਨਾਂ ਨੂੰ ਕਿਤੋਂ ਹੋਰੋਂ ਪਤਾ ਲੱਗ ਜਾਣਾ ਸੀ।
ਮੈਨੂੰ ਤੇ ਰਾਵੀ ਦੀ ਚਿੰਤਾ ਪਈ ਐ। ਉਹ ਵਿਚਾਰੀ ਜਿੱਦਣ ਦੀ ਇਸ ਹਵੇਲੀ 'ਚ ਵਿਆਹ ਕੇ ਆਈ ਐ ਨਾ, ਉਹਨੇ ਨੀ ਇੱਕ ਵੀ ਦਿਨ ਸੁੱਖ ਦਾ ਸਾਹ ਲਿੱਤਾ ਤੇ ਉੱਤੋਂ ਆਹ ਚੰਨ ਚੜ੍ਹ ਗਿਆ। ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਰਾਵੀ ਜਿਹੀ ਸਾਊ ਤੇ ਡਰਾਕਲ ਕੁੜੀ ਜੱਗੂ ਦੇ ਚੰਡ ਕਿਵੇਂ ਮਾਰ ਸਕਦੀ ਹੈ।
ਕੀ? ਭਾਬੋ ਨੇ ਵੀਰੇ ਨੂੰ ਚੰਡ ਮਾਰੀ ਏ? ਇਹ ਕਿਵੇਂ?
ਉਹ ਨਹੀਂ ਨਹੀਂ, ਮੈਂ ਤਾਂ ਐਵੇਂ ਹੀ ਕਰ ਰਹੀ ਸੀ।
ਖਾਲਾ, ਤੂੰ ਗੱਲ ਦਾ ਰੁੱਖ ਨਾ ਮੋੜ। ਮੈਂ ਆਪਣੇ ਕੰਨੀਂ ਸਭ ਕੁਝ ਸੁਣਿਆ ਹੈ। ਖਾਲਾ, ਮੈਂ ਤੇਰੇ ਤੋਂ ਕੁਝ ਪੁੱਛ ਰਹੀ ਹਾਂ।
ਧੀਏ, ਤੈਨੂੰ ਮੈਂ ਦੱਸਦਾ।
ਮਾਈ, ਮਾਈ, ਖੈਰ ਸੁੱਖ ਤਾਂ ਹੈ? ਤੂੰ ਡੇਰੇ ਤੇ? ਇਹ ਕੀ ਸੀ ਮਾਈ? ਤਮਾਸ਼ਾ ਕਰਨਾ ਤਾਂ ਘਰ ਕਰ ਲੈਂਦੀ, ਇੱਥੇ ਇਹਨਾਂ ਸਾਹਮਣੇ ਮੇਰੀ ਬੇਇੱਜ਼ਤੀ ਕਰਨ ਦੀ ਕੀ ਲੋੜ ਸੀ?
ਅੱਜ ਨੂਰਾ ਤੇ ਬਾਸੂ ਸਾਹਮਣੇ ਤੇਰੀ ਬੇਇੱਜ਼ਤੀ ਹੋ ਗਈ, ਤੇ ਉਦਣ ਜਿੱਦਣ ਸਾਰੇ ਪਿੰਡ ਦੇ ਸਾਹਮਣੇ ਉਸ ਛਟਾਂਕ ਜਿਹੀ ਕੁੜੀ ਨੇ ਤੇਰੇ ਮੂੰਹ ਤੇ ਚੰਡ ਮਾਰੀ, ਉਦੋਂ ਇੱਜ਼ਤ ਬੇਇੱਜ਼ਤੀ ਦਾ ਕੋਈ ਖਿਆਲ ਨਹੀਂ ਆਇਆ।
ਮਤਲਬ ਮੁੰਸ਼ੀ ਨੇ ਮੂੰਹ ਖੋਲਤਾ।
ਹਾਂ, ਕਿਉਂਕਿ ਮੈਂ ਉਹਨੂੰ ਮਜਬੂਰ ਕੀਤਾ। ਤੇਰੇ ਬਦਲੇ ਰੰਗ ਢੰਗ ਵੇਖ ਕੇ ਮੈਨੂੰ ਸ਼ੱਕ ਸੀ ਕਿ ਕੋਈ ਨਾ ਕੋਈ ਗੜਬੜ ਤੇ ਹੈ, ਵਰਨਾ ਜਿਹੜੀ ਵਹੁਟੀ ਨੂੰ ਤੂੰ ਇੰਨੇ ਚਾਅ ਨਾਲ ਵਿਆਹ ਕੇ ਲਿਆਇਆ, ਜਿਹਦੇ ਨਾਲ ਤੂੰ ਇੰਨਾ ਪਿਆਰ ਕਰਦਾ ਸੀ, ਉਹਦੇ ਨਾਲ ਇੰਨੀ ਨਫ਼ਰਤ ਕਿਵੇਂ ਹੋ ਗਈ?
ਨਫ਼ਰਤ ਨਾ ਕਰਦਾ ਤੇ ਹੋਰ ਕੀ ਕਰਦਾ? ਉਹਦੀ ਚੰਡ ਮੈਨੂੰ ਰਾਤਾਂ ਨੂੰ ਸੌਣ ਨਹੀਂ ਦਿੰਦੀ।
ਜੇ ਇੰਨਾ ਹੀ ਗੁੱਸਾ ਸੀ ਤੇ ਵਿਆਹ ਕਿਉਂ ਕਰਾਇਆ? ਉੱਥੇ ਹੀ ਗੋਲੀ ਮਾਰ ਦੇਣੀ ਸੀ।
ਗੋਲੀ ਮਤਲਬ ਉਹਨੂੰ ਖਲਾਸੀ ਮਿਲ ਜਾਂਦੀ, ਮੁਕਤੀ ਮਿਲ ਜਾਂਦੀ।
ਨਹੀਂ ਮਾਂ ਨਹੀਂ, ਮੈਂ ਇਹ ਨਹੀਂ ਕਰ ਸਕਦਾ। ਤੈਨੂੰ ਯਾਦ ਹੈ ਬਾਪੂ ਕੀ ਕਹਿੰਦਾ ਹੁੰਦਾ ਸੀ ਕਿ ਜੇ ਦੁਸ਼ਮਣ ਮਾਰਤਾ ਤਾਂ ਉਹ ਬਦਲਾ ਨਾ ਹੋਇਆ, ਬਦਲਾ ਤਾਂ ਉਹ ਹੁੰਦਾ ਹੈ ਕਿ ਦੁਸ਼ਮਣ ਜ਼ਿੰਦਾ ਵੀ ਰਹੇ ਤੇ ਅੰਦਰੋਂ ਅੰਦਰੀ ਮਰ ਵੀ ਜਾਏ। ਤੇ ਮੈਂ ਰਾਵੀ ਨੂੰ ਜਿਉਣ ਜੋਗਾ ਨਹੀਂ ਛੱਡਣਾ ਤੇ ਨਾ ਹੀ ਮਰਨ ਦੇਣਾ।
ਆਪਣੀਆਂ ਦਲੀਲਾਂ ਆਪਣੇ ਕੋਲ ਸਾਂਭ ਕੇ ਰੱਖ। ਜਦੋਂ ਦੀ ਉਹਨੇ ਤੈਨੂੰ ਚੰਡ ਮਾਰੀ ਹੈ ਨਾ, ਮੇਰਾ ਦਿਲ ਲੂਹ ਗਿਆ। ਜਦ ਤੱਕ ਮੈਂ ਬਦਲਾ ਨਹੀਂ ਨਾ ਲੈ ਲੈਂਦੀ, ਚੈਨ ਨਾਲ ਨਹੀਂ ਬਵਾਂਗੀ।
ਜੇ ਮੈਂ ਇੱਕ ਧੀ ਬਣ ਕੇ ਸੋਚਾਂ ਤਾਂ ਰਾਵੀ ਨੇ ਬਿਲਕੁਲ ਸਹੀ ਕੀਤਾ ਹੈ। ਇਸ ਦੁਨੀਆ ਦੀ ਕੋਈ ਵੀ ਧੀ ਆਪਣੇ ਬਾਪੂ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੀ। ਜੇ ਮੈਂ ਜੱਗੂ ਦੀ ਭੈਣ ਬਣ ਕੇ ਸੋਚਾਂ ਤਾਂ ਵੀ ਰਾਵੀ ਮੈਨੂੰ ਸਹੀ ਲੱਗਦੀ ਹੈ। ਵੀਰੇ ਨੇ ਜੋ ਵੀ ਕੀਤਾ ਉਹ ਸਰਾਸਰ ਗਲਤ ਸੀ। ਇਸ ਚੀਜ਼ ਵਿੱਚ ਮੈਂ ਵੀਰੇ ਦੀ ਹਮਾਇਤ ਨਹੀਂ ਕਰ ਸਕਦੀ।
ਮੈਨੂੰ ਤਾਂ ਨੂੰਹ ਰਾਣੀ ਦਾ ਫਿਕਰ ਖਾਂਦਾ ਵੀ ਉਹ ਸ਼ਾਹਣੀ ਦੇ ਗੁੱਸੇ ਨੂੰ ਕਿਵੇਂ ਸਹਿਣ ਕਰੂਗੀ।
ਮੈਂ ਬਚਾਵਾਂਗੀ ਰਾਵੀ ਨੂੰ ਖਾਲਾ, ਮੈਂ ਮਾਈ ਨਾਲ ਗੱਲ ਕਰਾਂਗੀ। ਹੁਣ ਵੀਰੇ ਦੇ ਕਰਮਾਂ ਕਰਕੇ ਹਰ ਕੋਈ ਇੱਥੇ ਸਹਿਨ ਨਹੀਂ ਕਰੇਗਾ।
ਸ਼ੰਮੋ, ਧਾਗਾ ਬੰਨਿਆ ਹੀ ਕਿਉਂ ਸੀ ਜੇ ਖੋਲਣਾ ਹੀ ਸੀ ਤੂੰ?
ਗਲਤ ਮੰਨਤ ਬੰਨੀ ਗਈ ਸੀ। ਰੱਬ ਤੋਂ ਉਹ ਸ਼ੈ ਮੰਗ ਲਈ ਜਿਹੜੀ ਮੇਰੀ ਸੀ ਹੀ ਨਹੀਂ।
ਤੇ ਫਿਰ ਬੰਨਿਆ ਰਹਿਣ ਦੇ ਨਾ, ਕੀ ਪਤਾ ਰੱਬ ਤੈਨੂੰ ਉਹ ਦੇ ਦੇਵੇ ਜੋ ਸਿਰਫ ਤੇਰਾ ਹੋਵੇ।
ਇਹ ਤੂੰ ਕਹਿ ਰਿਹਾ ਜੋ ਆਪ ਆਪਣੀ ਮੁਹੱਬਤ ਲੁਟਾ ਬੈਠਾ।
ਮੈਂ ਹੀ ਕਹਿ ਰਿਹਾ, ਕਿਉਂਕਿ ਮੈਂ ਸਮਝ ਗਿਆ, ਮੈਂ ਸ਼ਾਇਦ ਰੱਬ ਤੋਂ ਉਹ ਸ਼ੈ ਮੰਗ ਲਈ ਜਿਹੜੀ ਕਿਸੇ ਹੋਰ ਦੀ ਸੀ।
ਮੇਰਾ ਹਾਲ ਵੀ ਨਾ ਤੇਰੇ ਵਰਗਾ ਹੈ। ਤੂੰ ਵੀ ਕਿਸੇ ਹੋਰ ਦੀ ਚਾਹਤ ਦੇ ਪਿੱਛੇ ਭੱਜਦਾ ਰਿਹਾ ਤੇ ਮੈਂ ਵੀ ਕਿਸੇ ਹੋਰ ਦੀ ਚਾਹਤ ਦੇ ਪਿੱਛੇ ਭੱਜਦੀ ਰਹੀ। ਨਾ ਰਾਵੀ ਤੇਰੀ ਹੋਈ ਤੇ ਨਾ ਅਸਲਮ ਮੇਰਾ ਹੋਇਆ।
ਅੱਛਾ, ਅਸਲਮ ਨਾਮ ਸੀ ਉਹਦਾ?
ਹਾਂ।
ਨਾਸਿਰ, ਕਿੰਨੀ ਅਜੀਬ ਗੱਲ ਹੈ ਨਾ। ਇੱਕ ਵਕਤ ਸੀ ਜਦੋਂ ਮੈਂ ਤੈਨੂੰ ਸਬਰ ਦਾ ਪਾਠ ਪੜ੍ਹਾ ਰਹੀ ਸੀ ਤੇ ਅੱਜ ਰੱਬ ਕੋਲੋਂ ਆਪ ਹੀ ਸਬਰ ਮੰਗ ਰਹੀ ਹਾਂ।
ਜੇ ਬੰਦਾ ਕਿਸਮਤ ਦਾ ਹਾਰਿਆ ਹੋਵੇ, ਸਬਰ ਤਾਂ ਆ ਹੀ ਜਾਂਦਾ ਹੈ। ਕੀ ਹੋਇਆ? ਹੱਸ ਕਿਉਂ ਰਹੀ ਹੈ?
ਮੈਨੂੰ ਆਪਣੇ ਆਪ ਤੇ ਹੱਸੀ ਆ ਰਹੀ ਹੈ ਨਾਸਿਰ। ਤੈਨੂੰ ਯਾਦ ਹੈ ਇੱਕ ਵਾਰ ਮੈਂ ਤੇਰਾ ਮਜ਼ਾਕ ਉਡਾਇਆ ਸੀ? ਅੱਜ ਮੈਂ ਆਪ ਮਜ਼ਾਕ ਬਣ ਗਈ ਹਾਂ। ਇੱਕੋ ਜਿਹੇ ਹੋ ਗਏ ਆਪਾਂ ਦੋਵੇਂ, ਟੁੱਟੇ ਦਿਲ ਵਾਲੇ।
ਭਾਬੋ, ਤੂੰ ਇੰਨੀ ਪਰੇਸ਼ਾਨ ਕਿਉਂ ਹੈ? ਇੱਕ ਨਾ ਇੱਕ ਦਿਨ ਤਾਂ ਮਾਈ ਨੂੰ ਇਹ ਸਭ ਪਤਾ ਲੱਗ ਹੀ ਜਾਣਾ ਸੀ।
ਮੀਤੂ, ਉਹ ਗੱਲ ਤਾਂ ਸਹੀ ਹੈ, ਤੂੰ ਮੇਰਾ ਯਕੀਨ ਮੰਨ, ਪਰ ਉਸ ਦਿਨ ਕੀ ਹੋਇਆ ਸੀ ਮੈਨੂੰ ਕੁਝ ਸਮਝ ਨਹੀਂ ਆਈ। ਤੇਰੇ ਭਰਾ ਨੇ ਸਾਰਿਆਂ ਦੇ ਸਾਹਮਣੇ ਮੇਰੇ ਬਾਪੂ ਨੂੰ ਜ਼ਲੀਲ ਕਰਤਾ, ਰੁਸਵਾ ਕਰਤਾ। ਉਹਦਾ ਗੁੱਸਾ ਫਿਰ ਵੀ ਠੰਡਾ ਨਹੀਂ ਹੋਇਆ ਤੇ ਉਹਨੇ ਮੇਰੇ ਬਾਪੂ ਨੂੰ ਜ਼ਮੀਨ ਤੇ ਧੱਕਾ ਦਿੱਤਾ। ਮੇਰੇ ਤੋਂ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ ਤੇ ਮੇਰੇ ਅੰਦਰ ਕਿੱਥੋਂ ਹਿੰਮਤ ਆਈ ਮੈਨੂੰ ਨਹੀਂ ਪਤਾ, ਤੇ ਮੈਂ ਉਹਦੇ ਚੰਡ ਮਾਰਤੀ।
ਤੂੰ ਚੰਡ ਮਾਰਨ ਦੀ ਗੱਲ ਕਰਦੀ ਐ ਭਾਬੋ? ਏਦਾਂ ਜੇ ਮੇਰੇ ਮਾਪਿਓ ਨੂੰ ਕੋਈ ਕੁਝ ਕਹਿੰਦਾ, ਜੇ ਮੈਂ ਤੇਰੀ ਥਾਂ ਤੇ ਹੁੰਦੀ, ਮੇਰੇ ਮਾਪਿਓ ਨੂੰ ਕੁਝ ਕਹਿਣ ਵਾਲੇ ਦੇ ਤਾਂ ਮੈਂ ਹੱਥ ਤੋੜ ਦਿੰਦੀ।
ਸ਼ੁਕਰ ਹੈ ਵਾਹਿਗੁਰੂ ਜੀ ਦਾ, ਕੋਈ ਤਾਂ ਮੈਨੂੰ ਇਸ ਘਰ 'ਚ ਸਮਝਦਾ ਹੈ, ਨਹੀਂ ਤਾਂ ਮੈਂ ਇਕੱਲੀ ਪੈ ਗਈ ਸੀ।
ਤੂੰ ਫਿਕਰ ਨਾ ਕਰ ਭਾਬੋ, ਜਦ ਤੱਕ ਮੈਂ ਇਸ ਘਰ 'ਚ ਆ ਨਾ, ਕੋਈ ਤੈਨੂੰ ਹੱਥ ਵੀ ਨਹੀਂ ਲਾ ਸਕਦਾ।
ਪਰ ਕੁਝ ਗਲਤ ਤਾਂ ਨਹੀਂ ਹੋਏਗਾ ਨਾ?
ਨਹੀਂ ਹੋਏਗਾ ਭਾਬੋ, ਤੂੰ ਨਾ ਫਿਕਰ ਕਰ, ਮੈਂ ਹੈਗੀ ਹਾਂ ਤੇਰੇ ਨਾਲ, ਖੜੀ ਹਾਂ ਮੈਂ ਤੇਰੇ ਨਾਲ।
ਦਾਰੋ, ਦੇਖ, ਰਾਵੀ ਨੂੰ ਕੁਝ ਨਾ ਕਹੀਂ।
ਮੀਤੂ, ਭਾਬੋ, ਤੁਸੀਂ ਇੱਥੇ ਹੀ ਰੁਕੋ, ਮੈਂ ਮਾਈ ਨੂੰ ਵੇਖ ਕੇ ਆਉਣੀ ਹਾਂ, ਤੁਸੀਂ ਜਾਇਓ ਨਾ ਕਿਧਰੇ ਵੀ।
ਦਾਰੋ, ਉਹ ਤਾਂ ਆਪਣੇ ਕਿੱਤੇ ਤੇ ਆਪ ਸ਼ਰਮਸ਼ਾਰ ਹੈ, ਉਹ ਮਾਫੀ ਮੰਗ ਲੇਗੀ ਆਪੇ ਹੀ ਤੇਰੇ ਕੋਲੋਂ।
ਮਾਫੀ ਤੇ ਤਾਂ ਮੰਗੇਗੀ ਜੇ ਮੈਂ ਮਾਫੀ ਮੰਗਣ ਜੋਗੀ ਛੱਡਾਂਗੀ ਉਹਨੂੰ।
ਗੱਲ ਤਾਂ ਸੁਣ, ਦੇਖ, ਕੁੜੀ ਨੂੰ ਕੁਝ ਨਾ ਕਹੀਂ ਦਾਰੋ, ਉਹ ਮੇਰੀ ਗੱਲ ਮੰਨ ਲੈ।
ਨਹੀਂ ਮਾਈ, ਭਾਬੋ ਨੂੰ ਕੁਝ ਨਾ ਬੋਲੀ, ਤੈਨੂੰ ਮੇਰੀ ਸਹੁੰ ਹੈ ਮਾਈ, ਭਾਬੋ ਨੂੰ ਨਾ ਕੁਝ ਬੋਲੀ।
ਓਹ
ਮਾਈ,
ਪਰਾਂ ਹੋ,
ਦਾਰੋ, ਸੁਣ ਤਾਂ ਸਹੀ।
ਮਾਈ, ਭਾਬੋ ਨੂੰ ਨਾ ਬੋਲੀ, ਮਾਈ ਸਹੁੰ ਹੈ ਤੈਨੂੰ ਮੇਰੀ।
ਪਰਾਂ
ਮਾਈ, ਮਾਈ, ਜੋ ਸਜ਼ਾ ਦੇਣੀ ਹੈ ਮੈਨੂੰ ਦੇ ਦੇ, ਭਾਬੋ ਨੂੰ ਨਾ ਕੁਝ ਬੋਲੀ।
ਤੂੰ ਪਰੇ ਜਾ।
ਮਾਈ, ਮਾਈ, ਛੱਡ ਦੇ ਭਾਬੋ ਨੂੰ।
ਚੱਲ।
ਮੀਤੂ।
ਮੀਤੂ! ਹਾਏ ਰੱਬਾ, ਮੀਤੂ!
ਇਹ ਕੀ ਹੋ ਗਿਆ? ਮਿੱਤੂ, ਮਿੱਤੂ,
ਹਾਏ, ਕੀ ਹੋ ਗਿਆ? ਮੀਤੂ, ਮੀਤੂ, ਹੋਸ਼ 'ਚ ਆ, ਹੋਸ਼ 'ਚ ਆ ਮੇਰੀ ਧੀ।
ਇਹਨੂੰ ਦਿਖਾ।
ਮੀਤੂ, ਮੀਤੂ,
ਮਿੱਤੂ,
ਮੀਤੂ, ਕੀ ਹੋ ਗਿਆ?
ਮੀਤੂ, ਮੀਤੂ, ਹਾਏ, ਅੱਖਾਂ ਖੋਲ ਮੀਤੂ।
ਦਾਰੋ, ਇਹਨੂੰ ਦਿਖਾ ਛੇਤੀ ਕਿਤੇ।
ਮੀਤੂ,
ਇਹਨੂੰ ਲੈ ਕੇ ਜਾਓ ਕਿਤੇ।
ਮੀਤੂ।
ਜ਼ੋਰਾ, ਇਹਨੂੰ ਹੋਸ਼ ਕਿਉਂ ਨਹੀਂ ਆ ਰਿਹਾ? ਅੱਧੀ ਰਾਤ ਲੰਘ ਗਈ ਏ, ਹੁਣ ਤੇ ਸਵੇਰ ਹੋਣ ਵਾਲੀ ਏ। ਮੈਨੂੰ ਬੜਾ ਡਰ ਲੱਗ ਰਿਹਾ।
ਹੌਸਲਾ ਰੱਖੋ, ਵੈਦ ਜੀ ਨੇ ਦਵਾਈ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਸਵੇਰ ਤੱਕ ਹੋਸ਼ ਆ ਜਾਏਗਾ।
ਮੈਂ ਮਾਂ ਆਂ ਇਹਦੀ, ਮੈਂ ਕਿਵੇਂ ਸਬਰ ਕਰਾਂ? ਸਬਰ ਹੀ ਤੇ ਨਹੀਂ ਹੋ ਰਿਹਾ ਮੇਰੇ ਤੋਂ। ਬੜਾ ਡਰ ਲੱਗ ਰਿਹਾ। ਅੱਜ ਦਿਨ ਹੀ ਬੜਾ ਮਨਹੂਸ ਚੜ੍ਹਿਆ, ਸਵੇਰ ਦਾ ਕੁਝ ਵੀ ਚੰਗਾ ਨਹੀਂ ਹੋਇਆ। ਮੈਂ ਤੈਨੂੰ ਦੱਸਿਆ ਸੀ ਨਾ, ਕੁਝ ਦਿਨ ਪਹਿਲਾਂ ਮੈਨੂੰ ਬੜਾ ਮਾੜਾ ਸੁਪਨਾ ਆਇਆ ਸੀ। ਸੁਪਨੇ 'ਚ ਮੈਂ ਆਪਣਾ ਘਰ ਸੜਦਿਆਂ ਵੇਖਿਆ ਸੀ।
ਜੱਗੂ ਦੀ ਜ਼ਿੰਦਗੀ ਦੀ ਅੱਜ ਇਹ ਆਖਰੀ ਰਾਤ ਹੈ। ਕੱਲ੍ਹ ਦਾ ਸੂਰਜ ਉਹਨੂੰ ਮੈਂ ਦੇਖਣ ਨਹੀਂ ਦੇਣਾ। ਉਹ ਯਾਦ ਰੱਖੂਗਾ ਕਿ ਸ਼ਿੰਦੇ ਨਾਲ ਦੁਸ਼ਮਣੀ ਕਿਵੇਂ ਲਈਦੀ ਹੈ ਤੇ ਦੁਸ਼ਮਣੀ ਉਸ ਨੂੰ ਕਿੰਨੀ ਭਾਰੀ ਪਊਗੀ। ਉਹਦੀਆਂ ਆਉਣ ਵਾਲੀਆਂ ਸਾਰੀਆਂ ਪੁਸ਼ਤਾਂ ਯਾਦ ਰੱਖਣਗੀਆਂ ਕਿ ਸ਼ਿੰਦਾ ਕੌਣ ਸੀ। ਜਾਓ ਓਏ, ਸਾਰੇ ਮੁੰਡਿਆਂ ਨੂੰ ਇਕੱਠੇ ਕਰੋ।
ਰਾਵੀ ਵੀ ਤਾਂ ਕਿਸੇ ਦੀ ਧੀ ਹੈ। ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਇੱਕ ਮਾਂ ਹੋ ਕੇ ਇੰਨੀ ਸਖਤ ਕਦੋਂ ਤੋਂ ਹੋ ਗਈ? ਮਾਈ, ਹੁਣ ਤੂੰ ਆਪਣੀ ਇਹ ਨਫ਼ਰਤ ਛੱਡ ਕੇ ਰਾਵੀ ਨੂੰ ਅਪਣਾ ਲੈ।
ਤੁਸੀਂ ਰਾਵੀ ਨੂੰ ਮਿਲਣ ਚੱਲੇ ਹੋ? ਮੈਨੂੰ ਦੱਸਿਆ ਹੀ ਨਹੀਂ ਤੁਸੀਂ।
ਤੂੰ ਚੋਰੀ ਸਾਡੀਆਂ ਗੱਲਾਂ ਸੁਣਦੀ ਆਂ?
ਉਹਨੂੰ ਨਿਆਣੀ ਨੂੰ ਕਾਹਨੂੰ ਝਿੜਕਦੇ ਹੋ? ਤੁਸੀਂ ਗੱਲਾਂ ਕਰਦੇ ਹੋਗੇ, ਉਹਦੇ ਕੰਨੀ ਪੈ ਗਈਆਂ। ਪ੍ਰਾਹੁਣੇ ਨੂੰ ਖਾ ਗਈ? ਇਹ ਕੀ ਕਹਿ ਰਹੇ ਹੋ ਤੁਸੀਂ? ਹੈਂ?
ਦੁਸ਼ਮਣਾਂ ਨੇ ਮਾਰ ਸੁੱਟਿਆ ਉਹਨੂੰ। ਹੁਣੇ ਉਹਦੀ ਅਰਥੀ ਨੂੰ ਮੋਢਾ ਦੇ ਕੇ ਆ ਰਹੇ ਹਾਂ।
ਨਹੀਂ, ਇਹ ਨਹੀਂ ਹੋ ਸਕਦਾ।